ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਕੱਲ੍ਹ ਨੂੰ ਠੇਕਾ ਸੰਘਰਸ਼ ਮੋਰਚੇ ਵਾਲੇ ਵੱਲੋਂ ਖੰਨੇ ਵਿਖੇ ਜਾਣੀ ਇੱਕੀ ਤਰੀਕ ਨੂੰ ਕੱਲ੍ਹ ਨੂੰ ਰੈਲੀ ਕੀਤੀ ਜਾਣੀ ਹੈ ਵੀਰੇ। ਸਾਰੀ ਪੰਜਾਬ ਭਰ ਦੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਆ, ਸਾਰਿਆਂ ਨੇ ਉੱਥੇ ਜ਼ਰੂਰ ਪਹੁੰਚਣਾ। ਅਸੀਂ ਵੀ ਸਾਰੇ ਪਹੁੰਚ ਰਹੇ ਹਾਂ, ਆਪਣੇ ਪਰਿਵਾਰਾਂ ਸਮੇਤ ਜ਼ਰੂਰ ਪਹੁੰਚਣਾ ਵੀਰੇ। ਸਾਰਿਆਂ ਨੇ ਖੰਨੇ ਰੈਲੀ ਕੀਤੀ ਜਾਣੀ ਹੈ ਠੇਕਾ ਸੰਘਰਸ਼ ਮੋਰਚੇ ਵਾਲੇ ਵੱਲੋਂ। ਇਹਨਾਂ ਨੇ ਸਾਰਿਆਂ ਨੇ ਆਪਣੇ ਪਰਿਵਾਰਾਂ ਸਹਿਤ ਪਹੁੰਚਣਾ, ਸਾਰਿਆਂ ਨੇ ਖੁੱਲ੍ਹਾ ਸੱਦਾ ਵੀਰੇ।
ਸਾਰੇ ਹੀ ਸਤਿਕਾਰਯੋਗ ਮੈਂਬਰਾਂ ਨੂੰ ਅਤੇ C H B C H B W ਨੂੰ ਬੇਨਤੀ ਆ, ਕਿੰਨੇ ਵੀ ਮ, ਪੰਜਾਬ ਭਰ ਵਿੱਚ ਬਿਜਲੀ ਮੁਲਾਜ਼ਮ ਠੇਕੇ ਤੇ ਮੁਲਾਜ਼ਮ ਆ ਜਿਹੜੇ, ਉਹ ਇੱਕੀ ਇੱਕੀ ਤਰੀਕ ਦੀ ਰੈਲੀ ਵਿੱਚ ਪਹੁੰਚਣ ਪਰਿਵਾਰਾਂ ਅਤੇ ਬੱਚਿਆਂ ਸਮੇਤ। ਇਹ ਸਾਰਿਆਂ ਦਾ ਸੰਘਰਸ਼ ਏਕੇ ਨਾਲ ਜਿੱਤ ਹੋਣਾ। ਇਹ ਸਰਕਾਰਾਂ ਬਹੁਤ ਜ਼ਾਲਮ ਹੋ ਚੁੱਕੀਆਂ ਹਨ ਤੇ ਆਪਣੇ ਬੱਚਿਆਂ ਨੂੰ, ਕਿਸੇ ਨੂੰ ਵੀ ਨੌਕਰੀ ਨਹੀਂ, ਕਿਸੇ ਨੂੰ ਕੋਈ ਪ੍ਰਬੰਧ ਨਹੀਂ ਹੈਗਾ, ਨਾ ਪੜ੍ਹਾਈ ਦੀ ਸਹੂਲਤ ਆ, ਨਾ ਕੋਈ ਡਾਕਟਰੀ ਸਹੂਲਤ ਆ, ਠੀਕ ਹੈ। ਇਹਦੇ ਵਿੱਚ ਇੱਕੀ ਇੱਕੀ ਤਰੀਕ ਦੀ ਰੈਲੀ ਵਿੱਚ ਸਾਰਿਆਂ ਨੇ ਪਰਿਵਾਰਾਂ ਸਮੇਤ ਪਹੁੰਚਣਾ। ਧੰਨਵਾਦ ਸਾਥੀਓ। ਪਾਵਰਕਾਮ ਐਂਡ ਟਰਾਂਸਕੋ ਮੁਲਾਜ਼ਮ ਯੂਨੀਅਨ ਜਿੰਦਾਬਾਦ।